ਵਿੰਮੀ ਤੇ ਕੀਰਤ ਨੇ ਇੱਕ ਦੂਜੇ ਨੂੰ ਜੱਫੀ ਪਾ ਕੇ ਬੈਠੀਆਂ ਸੀ ਕਿ ਰਮਾ ਅੰਦਰ ਆ ਜਾਂਦੀ ਹੈ। ਰਮਾ ਕਹਿੰਦੀ, ਤੁਸੀਂ ਦੋਵੇਂ ਤੇ ਇੰਜ ਮਿਲ ਰਹੀਆਂ ਹੋ ਜਿਵੇਂ ਕਦੋਂ ਦੀਆਂ ਵਿਛੜੀਆਂ ਹੋਵੋ। ਕੀਰਤ ਕਹਿੰਦੀ, ਭੂਆ ਜੀ, ਮੈਂ ਭਾਬੀ ਨੂੰ ਬੱਚੇ ਦੀਆਂ ਮੁਬਾਰਕਾਂ ਦੇ ਰਹੀ ਸੀ। ਰਮਾ ਕਹਿੰਦੀ, ਤੂੰ ਕੱਪੜੇ ਬਦਲ ਲੈ, ਆ ਤੇਰੇ ਅਟੈਚੀ ਹੈ ਕੱਪੜਿਆਂ ਵਾਲੀ, ਤੇ ਅਟੈਚੀ ਖੋਲ੍ਹ ਕੇ ਉਹਦੇ ਸੂਟ ਵੇਖਣ ਲੱਗ ਪਈ। ਉੱਤੋਂ ਰੇਨੂ ਵੀ ਆ ਗਈ। ਰਮਾ ਕਹਿੰਦੀ, ਮੈਂ ਤਾਂ ਕਿਹਾ ਜ਼ਿਆਦਾ ਭਾਰੀ ਕੀ ਪਾਉਣਾ ਰਾਤ ਨੂੰ, ਕੋਈ ਹਲਕਾ ਜਿਹਾ ਵੇਖ ਕੇ ਦੇ ਦਿੰਦੀ ਹਾਂ, ਸੂਟ ਤੇ ਸਾਰੇ ਹਲਕੇ ਹੀ ਨੇ, ਲੈ ਜਿਹੜਾ ਮਰਜ਼ੀ ਪਾ ਲੈ। ਰੇਨੂ ਕਹਿੰਦੀ, ਜਿਵੇਂ ਦੇ ਆਪ ਹਲਕੇ ਉਵੇਂ ਦੇ ਸੂਟ, ਤੇ ਉਹ ਨੱਕ ਚੜਾਉਂਦੀ ਬਾਹਰ ਚਲੀ ਜਾਂਦੀ ਹੈ ਤੇ ਰਮਾ ਵੀ ਮਗਰ ਹੀ ਚਲੀ ਗਈ। ਕੀਰਤ ਬਿੰਮੀ ਵੱਲ ਵੇਖਦੀ ਹੈ ਤਾਂ ਉਹ ਕਹਿੰਦੀ ਹੈ ਕਿ ਮੰਮੀ ਦੀ ਤਾਂ ਇਹ ਆਦਤ ਹੀ ਹੈ, ਤੂੰ ਆਪਣੀ ਪਸੰਦ ਦਾ ਸੂਟ ਪਾ ਲੈ। ਬਿੰਮੀ ਨੇ ਲਹਿੰਗਾ ਉਤਾਰਨ ਵਿੱਚ ਕੀਰਤ ਦੀ ਮਦਦ ਕੀਤੀ ਤੇ ਉਸਨੇ ਲਹਿੰਗਾ ਉਤਾਰ ਕੇ ਸੂਟ ਪਾ ਲਿਆ ਤੇ ਬਿੰਮੀ ਕੋਲ ਬੈਠ ਗਈ। ਸੋਨੂ ਨੂੰ ਕੀਰਤ ਕੋਲ ਜਾਣ ਦੀ ਕਾਹਲ ਸੀ। ਉਸਨੇ ਦੋ ਪੈਗ ਲਾਏ ਤੇ ਆਪਣੇ ਕਮਰੇ ਵਿੱਚ ਆ ਗਿਆ। ਕੀਰਤ ਉੱਥੇ ਨਹੀਂ ਸੀ। ਉਸਨੇ ਬਿੰਮੀ ਦੇ ਕਮਰੇ ਵਿੱਚ ਬੈਠੇ ਦੇਖਿਆ ਤਾਂ ਉਸਨੂੰ ਨਾਲ ਦੇ ਆਪਣੇ ਕਮਰੇ ਵਿੱਚ ਲੈ ਕੇ ਆ ਗਿਆ। ਉਹ ਸ਼ੀਲਾ ਨੂੰ ਕਹਿੰਦਾ ਹੈ ਕਿ ਆਂਟੀ, ਸਾਡੀ ਰੋਟੀ ਪਾ ਕੇ ਲੈ ਆ। ਕਮਰੇ ਵਿੱਚ ਆਏ ਤਾਂ ਕੀਰਤ ਸੋਨੂ ਨੂੰ ਕਹਿੰਦੀ ਹੈ, ਤੁਸੀਂ ਅੱਜ ਵਿਆਹ ਦੇ ਦਿਨ ਹੀ ਪੀ ਲਈ। ਸੋਨੂ ਕਹਿੰਦਾ ਹੈ ਕਿ ਮੈਨੂੰ ਤਾਂ ਫੁੱਫੜ ਜੀ ਨੇ ਧੱਕੇ ਨਾਲ ਇੱਕ ਪੈਗ ਲਵਾ ਦਿੱਤਾ। ਸੋਹਣੀਏ, ਐਨੀ ਕੁ ਨੂੰ ਪੀਣਾ ਨਹੀਂ ਕਹਿੰਦੇ, ਇੰਜੋਏ ਕਰਨਾ ਕਹਿੰਦੇ ਹਨ। ਨਾਲੇ ਆਪਾਂ ਕਿਹੜਾ ਤੇਰੇ ਤੋਂ ਕੁਛ ਛੁਪਾਇਆ ਸੀ, ਇਹ ਤਾਂ ਤੈਨੂੰ ਪਹਿਲਾਂ ਵੀ ਪਤਾ ਹੀ ਹੈ। ਇੰਨੇ ਨੂੰ ਸ਼ੀਲਾ ਉਹਨਾਂ ਦੀ ਰੋਟੀ ਪਾ ਕੇ ਲੈ ਆਈ। ਉਹ ਦੋਵੇਂ ਰੋਟੀ ਖਾਣ ਲੱਗੇ। ਰੋਟੀ ਖਾ ਕੇ ਸੋਨੂ ਨੇ ਕਮਰੇ ਦਾ ਦਰਵਾਜ਼ਾ ਬੰਦ ਕਰ ਲਿਆ ਤੇ ਕੀਰਤ ਦੇ ਸਾਹਮਣੇ ਬੈਠ ਉਸਦਾ ਘੁੰਡ ਕੱਢ ਕੇ ਕਹਿੰਦਾ ਹੈ ਕਿ ਹੱਥ ਨਾਲ ਦੁਪੱਟਾ ਫੜ ਕੇ ਬੈਠ। ਕੀਰਤ ਨੇ ਦੋਵਾਂ ਹੱਥਾਂ ਨਾਲ ਘੁੰਡ ਕੱਢ ਲਿਆ ਤਾਂ ਸੋਨੂ ਨੇ ਘੁੰਡ ਵਿੱਚ ਮੂੰਹ ਕਰਕੇ ਉਹਦਾ ਮੂੰਹ ਚੁੰਮ ਕੇ ਉਸਨੂੰ ਕਹਿੰਦਾ ਹੈ ਕਿ ਕੀਰਤ, ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ ਤੇ ਮੈਂ ਆਪਣਾ ਪਿਆਰ ਪਾ ਵੀ ਲਿਆ ਹੈ। ਕੀਰਤ ਕਹਿੰਦੀ ਹੈ ਕਿ ਮੇਰੀ ਵੀ ਖੁਸ਼ਕਿਸਮਤੀ ਹੈ ਕਿ ਮੈਨੂੰ ਆਪਣਾ ਪਿਆਰ ਮਿਲ ਗਿਆ, ਨਹੀਂ ਕੁੜੀਆਂ ਦੀ ਐਨੀ ਕਿਸਮਤ ਕਿੱਥੇ ਹੁੰਦੀ ਹੈ। ਜਦੋਂ ਸੋਨੂ ਕਮਰੇ ਵਿੱਚ ਆ ਗਿਆ ਤਾਂ ਬਿੰਮੀ ਵਿਕਾਸ ਨੂੰ ਵੇਖਣ ਗਈ, ਪਰ ਫੁੱਫੜ ਜੀ ਨੂੰ ਵੇਖ ਕੇ ਵਾਪਸ ਆ ਗਈ। ਉਹ ਰੇਨੂ ਨੂੰ ਕਹਿੰਦੀ, ਮੰਮੀ ਜੀ, ਵਿਕਾਸ ਨੂੰ ਸ਼ਰਾਬ ਪੀਣ ਤੋਂ ਰੋਕੋ, ਫਿਰ ਜ਼ਿਆਦਾ ਪੀ ਜਾਣਗੇ। ਰੇਨੂ ਕਹਿੰਦੀ, ਕੁਝ ਨਹੀਂ ਹੁੰਦਾ, ਅੱਜ ਚਾਅ ਨਾਲ ਪੀ ਰਿਹਾ ਏ, ਉਹ ਕਿਹੜਾ ਰੋਜ਼ ਪੀਂਦਾ ਏ। ਵਿਕਾਸ ਤੇ ਉਹਦਾ ਫੁੱਫੜ ਕਾਫੀ ਸ਼ਰਾਬ ਪੀ ਰਹੇ ਸਨ। ਬਲਰਾਜ ਆਪਣੇ ਜੀਜੇ ਨੂੰ ਸ਼ਰਾਬ ਪੀਣ ਤੋਂ ਰੋਕ ਨਹੀਂ ਸਕਦਾ ਸੀ, ਪਰ ਉਸਨੇ ਵਿਕਾਸ ਨੂੰ ਰੋਕਿਆ ਕਿ ਸ਼ਰਾਬ ਨਾ ਪੀ, ਪਰ ਉਹ ਨਸ਼ੇ ਵਿੱਚ ਉਸਦੀ ਗੱਲ ਕਿੱਥੇ ਸੁਣ ਰਿਹਾ ਸੀ।
ਬਲਰਾਜ ਰੋਟੀ ਖਾ ਕੇ ਆਪਣੇ ਕਮਰੇ ਵਿੱਚ ਆ ਗਿਆ। ਰਮਾ ਤੇ ਰੇਨੂ ਉੱਥੇ ਬੈਠੀਆਂ ਹੋਈਆਂ ਸੀ। ਉਹ ਰਮਾ ਨੂੰ ਕਹਿੰਦਾ, ਪ੍ਰਾਹੁਣੇ ਨੂੰ ਰੋਟੀ ਦੇ, ਮੇਰੇ ਕਹੇ ਤੋਂ ਤਾਂ ਹਟਦਾ ਨਹੀਂ। ਰਮਾ ਉਹਨਾਂ ਦੋਵਾਂ ਲਈ ਰੋਟੀ ਲੈ ਗਈ ਤਾਂ ਵਿਕਾਸ ਤਾਂ ਉੱਥੇ ਹੀ ਮੁੱਧਾ ਹੋਇਆ ਪਿਆ ਸੀ। ਰਮਾ ਪ੍ਰਾਹੁਣੇ ਨੂੰ ਰੋਟੀ ਖਵਾ ਕੇ ਉੱਥੇ ਹੀ ਵਿਕਾਸ ਨਾਲ ਬੈੱਡ ਤੇ ਪਾ ਆਈ। ਜਦੋਂ ਵਿਕਾਸ ਕਮਰੇ ਵਿੱਚ ਨਾ ਆਇਆ ਤਾਂ ਬਿੰਮੀ ਬਲਰਾਜ ਕੋਲ ਗਈ ਤੇ ਕਹਿੰਦੀ, ਪਾਪਾ ਜੀ, ਵਿਕਾਸ ਕਿੱਥੇ ਨੇ? ਤਾਂ ਅੱਗੋਂ ਰਮਾ ਕਹਿੰਦੀ, ਉਹ ਆਪਣੇ ਫੁੱਫੜ ਕੋਲ ਸੌਂ ਗਿਆ ਹੈ, ਮੈਂ ਆ ਜਾਂਦੀ ਹਾਂ ਤੇਰੇ ਕੋਲ। ਤੇ ਰਮਾ ਆ ਕੇ ਬਿੰਮੀ ਕੋਲ ਸੌਂ ਗਈ। ਬਿੰਮੀ ਕਹਿੰਦੀ, ਭੂਆ ਜੀ, ਵਿਕਾਸ ਨੇ ਰੋਟੀ ਖਾ ਲਈ ਕਿ ਨਹੀਂ? ਕਾਫੀ ਜ਼ਿਆਦਾ ਹੀ ਸ਼ਰਾਬ ਪੀ ਰਹੇ ਸਨ। ਰਮਾ ਕਹਿੰਦੀ, ਨਾ, ਉਹਨੇ ਨਹੀਂ ਰੋਟੀ ਖਾਧੀ, ਤੇਰੇ ਫੁੱਫੜ ਨੂੰ ਮੈਂ ਦੇ ਆਈ, ਉਹ ਤਾਂ ਪਹਿਲਾਂ ਹੀ ਸੌਂ ਗਿਆ, ਸਾਰਾ ਦਿਨ ਬਥੇਰਾ ਕੁਝ ਖਾਂਦੇ ਰਹੇ ਨੇ, ਤੂੰ ਹੁਣ ਸੌਂ ਜਾ। ਪਰ ਬਿੰਮੀ ਨੂੰ ਨੀਂਦ ਨਹੀਂ ਆ ਰਹੀ ਸੀ। ਪਤਾ ਨਹੀਂ ਕਿਉਂ ਉਸ ਨੂੰ ਬੇਚੈਨੀ ਜਿਹੀ ਹੋ ਰਹੀ ਸੀ। ਅੱਧੀ ਕੁ ਰਾਤ ਨੂੰ ਵਿਕਾਸ ਉੱਚੀ ਉੱਚੀ ਚੀਕਾਂ ਮਾਰ ਕੇ ਰੋਣ ਲੱਗਾ, ਹਾਏ ਓਏ ਮੈਂ ਮਰ ਗਿਆ, ਓਏ ਮੈਂ ਮਰ ਗਿਆ, ਤੇ ਉਸ ਨੂੰ ਉਲਟੀਆਂ ਆ ਰਹੀਆਂ ਸੀ। ਉਹਦਾ ਫੁੱਫੜ ਛੇਤੀ ਛੇਤੀ ਉੱਠ ਕੇ ਬਲਰਾਜ ਨੂੰ ਆਵਾਜ਼ ਮਾਰੀ। ਉਹ ਤੇ ਰੇਨੂ ਉੱਠ ਕੇ ਆ ਗਏ। ਉਹ ਵਿਕਾਸ ਦੀਆਂ ਆਵਾਜ਼ਾਂ ਸੁਣ ਕੇ ਉਸ ਕੋਲ ਗਏ। ਵਿਕਾਸ, ਕੀ ਹੋਇਆ ਤੈਨੂੰ? ਕਿਉਂ ਰੌਲਾ ਪਾ ਰਿਹਾ ਏਂ? ਵਿਕਾਸ ਕਹਿੰਦਾ, ਮੈਂ ਮਰ ਗਿਆ ਪਾਪਾ, ਬਹੁਤ ਪੀੜ ਹੋ ਰਹੀ ਏ। ਉਹ ਢਿੱਡ ਫੜ ਕੇ ਬੈਠਾ ਸੀ ਤੇ ਇੰਨੇ ਨੂੰ ਉਸ ਨੂੰ ਇੱਕ ਹੋਰ ਉਲਟੀ ਆ ਗਈ। ਬਲਰਾਜ ਛੇਤੀ ਛੇਤੀ ਗੱਡੀ ਲੈਣ ਚਲਾ ਗਿਆ। ਰੌਲਾ ਸੁਣ ਕੇ ਬਿੰਮੀ ਤੇ ਰਮਾ ਵੀ ਆ ਗਈਆਂ। ਬਿੰਮੀ ਸੋਚਦੀ ਹੈ ਕਿ ਮੈਨੂੰ ਤਾਂ ਪਹਿਲਾਂ ਹੀ ਲੱਗ ਰਿਹਾ ਸੀ ਕਿ ਕੁਝ ਨਾ ਕੁਝ ਅਣਹੋਣੀ ਹੋਣ ਵਾਲੀ ਹੈ। ਉਹ ਵਿਕਾਸ ਕੋਲ ਬੈਠ ਉਸ ਨੂੰ ਪੁੱਛਦੀ ਹੈ ਕਿ ਤੁਹਾਨੂੰ ਕੀ ਹੋਇਆ? ਪਰ ਵਿਕਾਸ ਤੋਂ ਹੁਣ ਬੋਲਿਆ ਵੀ ਨਹੀਂ ਜਾ ਰਿਹਾ ਸੀ। ਬਲਰਾਜ ਤੇ ਫੁੱਫੜ ਦੋਵਾਂ ਨੇ ਵਿਕਾਸ ਨੂੰ ਚੁੱਕ ਕੇ ਗੱਡੀ ਵਿੱਚ ਪਾਇਆ ਤੇ ਹਸਪਤਾਲ ਲੈ ਗਏ। ਡਾਕਟਰ ਨੇ ਉਸ ਨੂੰ ਵੇਖ ਕੇ ਪੁੱਛਿਆ ਕਿ ਇਸ ਨੂੰ ਕੀ ਹੋਇਆ ਹੈ? ਤਾਂ ਬਲਰਾਜ ਕਹਿੰਦਾ, ਪੇਟ ਫੜ ਕੇ ਪੀੜ ਪੀੜ ਕਰ ਰਿਹਾ ਹੈ, ਉਲਟੀਆਂ ਵੀ ਆ ਰਹੀਆਂ ਹਨ। ਵਿਕਾਸ ਦੇ ਮੂੰਹ ਵਿੱਚੋਂ ਸ਼ਰਾਬ ਦੀ ਬਦਬੂ ਆ ਰਹੀ ਸੀ। ਡਾਕਟਰ ਕਹਿੰਦਾ ਕਿ ਇਸ ਨੇ ਡਰਿੰਕ ਕੀਤੀ ਹੈ, ਤਾਂ ਬਲਰਾਜ ਕਹਿੰਦਾ ਕਿ ਘਰੇ ਵਿਆਹ ਸੀ ਤਾਂ ਪੀ ਲਈ। ਡਾਕਟਰ ਨੇ ਉਸ ਨੂੰ ਐਡਮਿਟ ਕਰਕੇ ਅਲਟਰਾਸਾਊਂਡ ਤੇ ਟੈਸਟ ਕਰਾਉਣ ਲਈ ਕਿਹਾ। ਰਿਪੋਰਟ ਆਉਣ ਤੇ ਡਾਕਟਰ ਨੇ ਦੱਸਿਆ ਕਿ ਇਸ ਦੇ ਲੀਵਰ ਦੀ ਪ੍ਰੋਬਲਮ ਹੈ ਤੇ ਇਸ ਉਮਰ ਵਿੱਚ ਹੀ ਸ਼ੂਗਰ ਵੀ ਜ਼ਿਆਦਾ ਆ ਰਹੀ ਹੈ, ਇਹਦੇ ਕੁਝ ਹੋਰ ਵੀ ਟੈਸਟ ਕਰਵਾਉਣੇ ਪੈਣਗੇ। ਡਾਕਟਰ ਵਿਕਾਸ ਨੂੰ ਇੰਜੈਕਸ਼ਨ ਤੇ ਦਵਾਈ ਦੇ ਦਿੰਦੇ ਹਨ, ਜਿਸ ਨਾਲ ਉਸ ਦੀ ਪੀੜ ਘੱਟ ਹੋ ਗਈ ਤੇ ਉਲਟੀਆਂ ਵੀ ਹਟ ਗਈਆਂ। ਡਾਕਟਰ ਨੇ ਜਦੋਂ ਉਸਦੇ ਗੁਰਦੇ ਦੇ ਟੈਸਟ ਕਰਾਏ ਤਾਂ ਬਲਰਾਜ ਨੂੰ ਕਹਿੰਦਾ, ਇਹ ਹੋਰ ਵੀ ਨਸ਼ੇ ਕਰਦਾ ਹੈ। ਬਲਰਾਜ ਕਹਿੰਦਾ, ਜੀ ਡਾਕਟਰ ਸਾਹਿਬ, ਇਸ ਦੀ ਨਸ਼ਾ ਛਡਾਉਣ ਦੀ ਦਵਾਈ ਵੀ ਚੱਲ ਰਹੀ ਹੈ।
ਡਾਕਟਰ ਕਹਿੰਦਾ, ਨਸ਼ੇ ਨਾਲ ਇਸ ਦਾ ਲਿਵਰ ਤੇ ਗੁਰਦਿਆਂ ਵਿੱਚ ਨੁਕਸ ਪੈ ਗਿਆ ਹੈ। ਮੈਂ ਤੁਹਾਨੂੰ ਸੀ ਐਮ ਸੀ ਦੇ ਇੱਕ ਡਾਕਟਰ ਦਾ ਪਤਾ ਦਿੰਦਾ ਹਾਂ, ਤੁਸੀਂ ਇਸ ਦਾ ਉੱਥੋਂ ਇਲਾਜ ਕਰਵਾਓ, ਸ਼ਾਇਦ ਕੁਝ ਬਚਾਅ ਹੋ ਜਾਵੇ। ਬਲਰਾਜ ਨੂੰ ਤੇ ਆਪ ਅਟੈਕ ਹੋਣ ਵਾਲਾ ਹੋ ਗਿਆ। ਇਹ ਕੀ ਹੋ ਗਿਆ? ਮੈਂ ਇਹਨੂੰ ਬਹੁਤ ਰੋਕਦਾ ਸੀ, ਪਰ ਮੇਰੀ ਇਸ ਨੇ ਇੱਕ ਨਹੀਂ ਸੁਣੀ। ਮੇਰੇ ਤੋਂ ਚੋਰੀ ਨਸ਼ੇ ਦੀਆਂ ਗੋਲੀਆਂ ਖਾਈ ਗਿਆ। ਉਹ ਰਮਾ ਦੇ ਪ੍ਰਾਹੁਣੇ ਨੂੰ ਕਹਿੰਦਾ ਹੈ, ਤੂੰ ਘਰ ਜਾ ਕੇ ਸੋਨੂ ਨੂੰ ਭੇਜ ਦੇ, ਘਰ ਕੋਈ ਵੀ ਗੱਲ ਨਾ ਕਰੀਂ, ਕਹਿ ਦੇਵੀਂ ਕਿ ਉਲਟੀਆਂ ਲੱਗੀਆਂ ਹੋਣ ਕਰਕੇ ਗਲੂਕੋਜ਼ ਲਾਇਆ ਹੈ। ਵਿੰਮੀ ਉਦੋਂ ਦੀ ਕਦੇ ਅੰਦਰ ਕਦੇ ਬਾਹਰ ਜਾਂਦੀ। ਕੀਰਤ ਉੱਠੀ ਤਾਂ ਵਿੰਮੀ ਨੂੰ ਪਰੇਸ਼ਾਨ ਵੇਖ ਪੁੱਛਦੀ ਹੈ ਕਿ ਕੀ ਹੋਇਆ? ਵਿੰਮੀ ਵਿਕਾਸ ਦੇ ਬਾਰੇ ਦੱਸਦੀ ਹੈ ਕਿ ਕੀਰਤ ਜਾ ਕੇ ਸੋਨੂ ਨੂੰ ਉਠਾਉਂਦੀ ਹੈ, ਵਿਕਾਸ ਵੀਰ ਜੀ ਨੂੰ ਹਸਪਤਾਲ ਲੈ ਕੇ ਗਏ ਆ, ਤੁਸੀਂ ਜਾਓ ਪਤਾ ਕਰਨ। ਸੋਨੂ ਕਹਿੰਦਾ, ਕੁਝ ਨਹੀਂ ਹੁੰਦਾ ਉਸ ਨੂੰ, ਉਹ ਪਤਾ ਨਹੀਂ ਕਿੰਨੀ ਵਾਰ ਹਸਪਤਾਲ ਜਾਂਦਾ ਤੇ ਫਿਰ ਸੌਂ ਜਾਂਦਾ ਹੈ। ਕੀਰਤ ਸੋਚਦੀ ਹੈ ਕਿ ਹੱਦ ਹੋ ਗਈ, ਭਰਾ ਹਸਪਤਾਲ ਲੈ ਕੇ ਗਏ ਹਨ ਤੇ ਇਸ ਨੂੰ ਫਿਕਰ ਹੀ ਨਹੀਂ। ਪਰ ਉਹ ਉਸ ਨੂੰ ਕੁਝ ਨਹੀਂ ਕਹਿੰਦੀ ਤੇ ਬਿੰਮੀ ਕੋਲ ਆ ਜਾਂਦੀ ਹੈ। ਫੁੱਫੜ ਘਰ ਆਇਆ ਤਾਂ ਬਿੰਮੀ ਉਸ ਨੂੰ ਵਿਕਾਸ ਬਾਰੇ ਪੁੱਛਣ ਲੱਗੀ। ਉਹ ਕਹਿੰਦਾ, ਜ਼ਿਆਦਾ ਉਲਟੀਆਂ ਆਉਣ ਕਰਕੇ ਹਸਪਤਾਲ ਦਾਖਲ ਕਰਕੇ ਉਸ ਨੂੰ ਗਲੂਕੋਜ਼ ਲਾਇਆ ਹੈ। ਉਹ ਸੋਨੂ ਨੂੰ ਆਵਾਜ਼ ਮਾਰਦਾ ਹੈ ਕਿ ਤੂੰ ਹਸਪਤਾਲ ਜਾ, ਤੈਨੂੰ ਬਲਰਾਜ ਨੇ ਬੁਲਾਇਆ ਹੈ। ਕੀਰਤ ਅੰਦਰ ਜਾ ਕੇ ਉਸ ਨੂੰ ਕਹਿੰਦੀ ਹੈ ਕਿ ਫੁੱਫੜ ਜੀ ਕਹਿੰਦੇ ਹਨ ਕਿ ਤੁਹਾਨੂੰ ਪਾਪਾ ਜੀ ਨੇ ਹਸਪਤਾਲ ਬੁਲਾਇਆ ਹੈ, ਤਾਂ ਉਹ ਅੱਖਾਂ ਮਲਦਾ ਬਾਹਰ ਆਉਂਦਾ ਹੈ। ਸੋਨੂ ਬਸ ਬਲਰਾਜ ਤੋਂ ਡਰਦਾ ਉਸ ਦੀ ਗੱਲ ਮੰਨਦਾ ਸੀ, ਇਸ ਕਰਕੇ ਛੇਤੀ ਛੇਤੀ ਮੂੰਹ ਧੋ ਚਾਹ ਦਾ ਕੱਪ ਪੀ ਕੇ ਹਸਪਤਾਲ ਚਲਾ ਜਾਂਦਾ ਹੈ। ਸੋਨੂ ਹਸਪਤਾਲ ਬਲਰਾਜ ਕੋਲ ਆਇਆ ਤਾਂ ਬਲਰਾਜ ਉਸ ਨੂੰ ਕਹਿੰਦਾ ਹੈ ਕਿ ਡਾਕਟਰ ਨੇ ਕਿਹਾ ਹੈ ਕਿ ਵਿਕਾਸ ਦੇ ਲੀਵਰ ਤੇ ਗੁਰਦਿਆਂ ਵਿੱਚ ਨੁਕਸ ਆ ਰਿਹਾ ਹੈ, ਇਸ ਲਈ ਉਸ ਨੂੰ ਸੀ ਐਮ ਸੀ ਹਸਪਤਾਲ ਲੈ ਕੇ ਜਾਣਾ ਹੈ। ਤੂੰ ਗੱਡੀ ਚਲਾ ਕੇ ਲੈ ਚੱਲ, ਮੇਰੇ ਤੋਂ ਗੱਡੀ ਨਹੀਂ ਚੱਲਣੀ। ਤੇ ਗੱਲ ਕਰਦਿਆਂ ਉਸ ਦਾ ਗਲਾ ਭਰ ਆਇਆ। ਸੋਨੂ ਤੇ ਬਲਰਾਜ ਵਿਕਾਸ ਨੂੰ ਸੀ ਐਮ ਸੀ ਲੈ ਜਾਂਦੇ ਹਨ ਤੇ ਰਿਸੈਪਸ਼ਨ ਤੋਂ ਉਸ ਡਾਕਟਰ ਦਾ ਪਤਾ ਪੁੱਛਦੇ ਹਨ, ਜਿਹੜੇ ਡਾਕਟਰ ਦਾ ਨਾਂ ਉਸ ਹਸਪਤਾਲ ਡਾਕਟਰ ਨੇ ਲਿਖ ਕੇ ਦਿੱਤਾ ਸੀ। ਡਾਕਟਰ ਕਹਿੰਦਾ ਕਿ ਕਿਡਨੀ ਸਪੈਸ਼ਲਿਸਟ ਦਾ ਡਾਕਟਰ ਰਾਜਨ ਗੁਪਤਾ ਸੱਤ ਨੰਬਰ ਕਮਰੇ ਵਿੱਚ ਮਿਲਣਗੇ। ਬਲਰਾਜ ਕਹਿੰਦਾ ਸੋਨੂ ਨੂੰ ਕਹਿੰਦਾ ਹੈ ਕਿ ਵੀਲ ਚੇਅਰ ਲੈ ਕੇ ਵਿਕਾਸ ਨੂੰ ਗੱਡੀ ਵਿੱਚੋਂ ਲੈ ਆ ਤੇ ਆਪ ਉਹ ਡਾਕਟਰ ਦੀ ਪਰਚੀ ਕਰਾਉਣ ਲਈ ਲਾਈਨ ਵਿੱਚ ਲੱਗ ਗਿਆ। ਉਹਨਾਂ ਤੋਂ ਪਹਿਲਾਂ ਦਸ ਬਾਰਾਂ ਮਰੀਜ਼ ਬੈਠੇ ਹੋਏ ਸਨ। ਡਾਕਟਰ ਨੇ ਦਸ ਵਜੇ ਆਉਣਾ ਸੀ। ਬਲਰਾਜ ਸੋਨੂ ਨੂੰ ਕਹਿੰਦਾ ਹੈ ਕਿ ਤੂੰ ਘਰ ਜਾ ਕੇ ਮੰਮੀ ਤੇ ਭੂਆ ਫੁੱਫੜ ਨੂੰ ਲੈ ਕੇ ਕੀਰਤ ਦੇ ਘਰ ਫੇਰਾ ਪਾ ਆਓ, ਮੈਂ ਵਿਕਾਸ ਨੂੰ ਵਿਖਾ ਕੇ ਗੱਡੀ ਜਾਂ ਆਟੋ ਕਰਕੇ ਲੈ ਆਵਾਂਗਾ ਤੇ ਬਿੰਮੀ ਨੂੰ ਕੁਝ ਨਹੀਂ ਦੱਸਣਾ, ਜ਼ਿਆਦਾ ਟੈਨਸ਼ਨ ਨਾਲ ਬੱਚੇ ਤੇ ਮਾੜਾ ਅਸਰ ਪਵੇਗਾ, ਕਹਿਣਾ ਸ਼ਾਮ ਤੱਕ ਘਰ ਆ ਜਾਵੇਗਾ।
ਬਲਰਾਜ ਵਿਕਾਸ ਦੀ ਵੀਲਚੇਅਰ ਇੱਕ ਕੁਰਸੀ ਦੇ ਨੇੜੇ ਕਰਕੇ ਬੈਠ ਗਿਆ ਤੇ ਸੋਚਦਾ ਹੈ ਕਿ ਮੈਂ ਸਾਰੀ ਜ਼ਿੰਦਗੀ ਇੰਨੀ ਮਿਹਨਤ ਕੀਤੀ ਬੱਚਿਆਂ ਦੇ ਲਈ, ਪਰ ਮੇਰੇ ਤੋਂ ਗਲਤੀ ਹੋ ਗਈ, ਮੈਂ ਬੱਚਿਆਂ ਵੱਲ ਧਿਆਨ ਨਹੀਂ ਦੇ ਸਕਿਆ। ਸਾਰਾ ਦਿਨ ਦੁਕਾਨ ਤੇ, ਜਦੋਂ ਘਰ ਆਉਣਾ ਤਾਂ ਬੱਚੇ ਸੌਂ ਜਾਂਦੇ ਸੀ। ਕਦੇ ਬੱਚਿਆਂ ਨਾਲ ਦੋ ਪਿਆਰ ਦੀਆਂ ਗੱਲਾਂ ਕਰਨ ਦਾ ਟਾਈਮ ਹੀ ਨਹੀਂ ਕੱਢਿਆ। ਰੇਨੂ ਨੂੰ ਖੁੱਲ੍ਹੇ ਪੈਸੇ ਦਿੱਤੇ ਕਿ ਬੱਚਿਆਂ ਨੂੰ ਕੋਈ ਕਮੀ ਨਾ ਰਹੇ ਤੇ ਉਸਨੇ ਖੁੱਲ੍ਹਾ ਪੈਸਾ ਖਰਚਣ ਨੂੰ ਦੇ ਕੇ ਉਹਨਾਂ ਨੂੰ ਗਲਤ ਰਾਹੇ ਤੋਰ ਦਿੱਤਾ। ਮੈਂ ਹੀ ਜ਼ਿੰਮੇਵਾਰ ਹਾਂ ਵਿਕਾਸ ਦੀ ਇਸ ਹਾਲਤ ਦਾ ਤੇ ਉਹਦੀਆਂ ਅੱਖਾਂ ਵਿੱਚੋਂ ਹੰਝੂ ਉਹਦੇ ਪੈਰਾਂ ਤੇ ਡਿੱਗ ਪਏ। ਕੋਲ ਬੈਠਾ ਉਹ ਇੱਕ ਆਦਮੀ ਕਹਿੰਦਾ ਹੈ ਕਿ ਕੀ ਹੋਇਆ ਤੁਹਾਡੇ ਬੇਟੇ ਨੂੰ? ਬਲਰਾਜ ਦਾ ਮਨ ਭਰ ਭਰਿਆ ਹੋਇਆ ਸੀ ਤੇ ਉਸ ਤੋਂ ਬੋਲਿਆ ਨਹੀਂ ਗਿਆ ਤੇ ਹੱਥ ਨਾਲ ਇਸ਼ਾਰਾ ਕਰਦਾ ਹੈ ਕਿ ਠੀਕ ਹੈ। ਸੋਨੂ ਘਰ ਆ ਗਿਆ ਤਾਂ ਬਿੰਮੀ ਤੇ ਰੇਨੂ ਉਸ ਨੂੰ ਵਿਕਾਸ ਬਾਰੇ ਪੁੱਛਦੀਆਂ ਹਨ ਤਾਂ ਉਹ ਕਹਿੰਦਾ ਹੈ ਕਿ ਵਿਕਾਸ ਠੀਕ ਹੈ, ਸ਼ਾਮ ਤੱਕ ਘਰ ਭੇਜ ਦੇਣਗੇ। ਪਾਪਾ ਨੇ ਕਿਹਾ ਕਿ ਤੁਸੀਂ ਕਿਰਤ ਦੇ ਘਰ ਫੇਰਾ ਪਾ ਆਓ। ਕਿਰਤ ਕਹਿੰਦੀ ਹੈ, ਕੋਈ ਗੱਲ ਨਹੀਂ, ਤੁਸੀਂ ਵਿਕਾਸ ਵੀਰ ਜੀ ਕੋਲ ਬੈਠ ਜਾਣਾ ਸੀ, ਆਪਾਂ ਕੱਲ੍ਹ ਨੂੰ ਪਾਪਾ ਜੀ ਤੇ ਵੀਰ ਜੀ ਨੂੰ ਨਾਲ ਲੈ ਕੇ ਜਾ ਆਵਾਂਗੇ। ਮੈਂ ਘਰ ਫੋਨ ਕਰ ਦਿੰਦੀ ਹਾਂ ਕਿ ਅਸੀਂ ਕੱਲ੍ਹ ਨੂੰ ਆਵਾਂਗੇ। ਰੇਨੂ ਕਹਿੰਦੀ, ਤੇਰੇ ਪਾਪਾ ਨੇ ਕਿਹਾ ਹੈ ਨਾ ਆ ਜਾਓ ਤਾਂ ਆਪਾਂ ਜਾ ਆਉਂਦੇ ਹਾਂ, ਤੁਸੀਂ ਤਿਆਰ ਹੋ ਜਾਓ। ਬਿੰਮੀ ਸੋਚਦੀ ਹੈ ਕਿ ਇਸ ਨੂੰ ਆਪਣੇ ਮੁੰਡੇ ਦੀ ਕੋਈ ਫਿਕਰ ਨਹੀਂ, ਇਸਦੇ ਅੰਦਰ ਦਿਲ ਤਾਂ ਇਹ ਹੈ ਹੀ ਨਹੀਂ। ਬਿੰਮੀ ਸੋਚਦੀ ਹੈ ਕਿ ਮੇਰੀ ਤਾਂ ਕਿਸਮਤ ਹੀ ਮਾੜੀ ਹੈ, ਜੇ ਵਿਕਾਸ ਨੇ ਦੂਜੇ ਨਸ਼ੇ ਛੱਡੇ ਸੀ ਤਾਂ ਆਹ ਹੁਣ ਸ਼ਰਾਬ ਪੀਣ ਲੱਗ ਪਿਆ। ਪਰ ਬਿੰਮੀ ਨਹੀਂ ਜਾਣਦੀ ਕਿ ਹੁਣ ਉਹ ਜਿਹੜਾ ਗੋਲੀਆਂ ਵਾਲਾ ਨਸ਼ਾ ਕਰ ਰਿਹਾ ਸੀ ਉਸਨੇ ਕੀ ਕਰਨਾ ਹੈ। ਰੇਨੂ ਸੋਨੂ, ਕਿਰਤ ਤੇ ਉਸਦੇ ਭੂਆ ਫੁੱਫੜ ਨੂੰ ਨਾਲ ਲੈ ਕੇ ਕਿਰਤ ਦੇ ਘਰ ਫੇਰਾ ਪਾਉਣ ਚਲੀ ਜਾਂਦੀ ਹੈ। ਉਹ ਜਦੋਂ ਉਹਨਾਂ ਦਾ ਪੁਰਾਣਾ ਤੇ ਛੋਟਾ ਜਿਹਾ ਦੋ ਕਮਰਿਆਂ ਵਾਲਾ ਘਰ ਵੇਖਦੀ ਹੈ ਤਾਂ ਉਹ ਕਿਰਤ ਨੂੰ ਸੁਣਾ ਕੇ ਰਮਾ ਨੂੰ ਕਹਿੰਦੀ ਹੈ ਕਿ ਆਹ ਵੇਖ, ਮੈਨੂੰ ਤੇ ਲੱਗਦਾ ਤੇਰੇ ਭਰਾ ਨੇ ਕਿਸੇ ਕਮੀਆਂ ਦੀ ਕੁੜੀ ਲੈ ਲਈ ਹੈ। ਕਿਰਤ ਤਾਂ ਇਹ ਗੱਲ ਆਪਣੇ ਮੰਮੀ ਪਾਪਾ ਨੂੰ ਵੀ ਨਹੀਂ ਦੱਸ ਸਕਦੀ ਕਿਉਂਕਿ ਉਸਨੇ ਸੋਨੂ ਨੂੰ ਆਪ ਪਸੰਦ ਕੀਤਾ ਸੀ। ਰੋਹਨ ਤੇ ਅਵਨੀਸ਼ ਬਲਰਾਜ ਤੇ ਵਿਕਾਸ ਬਾਰੇ ਪੁੱਛਦੇ ਹਨ ਤਾਂ ਸੋਨੂ ਕਹਿੰਦਾ ਹੈ ਕਿ ਵੀਰੇ ਦੀ ਤਬੀਅਤ ਠੀਕ ਨਹੀਂ ਸੀ, ਪਾਪਾ ਉਸ ਨਾਲ ਦਵਾਈ ਲੈਣ ਚਲੇ ਗਏ ਸੀ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ।